ਚੁਪਹਿਰਿਆਂ ਦਾ ਜਿਹੜਾ ਪਖੰਡ ਆ ਨਾ, ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਜ਼ਿਆਦਾ ਚਲਾਇਆ ਜਾ ਰਿਹਾ। ਸੋ ਬਾਬਾ ਦੀਪ ਸਿੰਘ ਜਿਹੜੇ ਨੇ, ਉਹਨਾਂ ਨੂੰ ਸਿੱਖਾਂ ਦਾ ਗੁਰੂ ਬਣਾ ਕੇ, ਜਿਵੇਂ ਉਹ ਸਾਡੇ ਗਿਆਰ੍ਹਵੇਂ ਗੁਰੂ ਹੁੰਦੇ ਆ, ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਪਰ ਇਹ ਅਜੋਕਾ ਸੱਚ ਆ ਕਿ ਬਾਬਾ ਦੀਪ ਸਿੰਘ ਦੀ ਜਿਹੜੀ ਕਾਲਪਨਿਕ ਤਸਵੀਰ ਆ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰਿਆਂ ਦਾ ਜਿਹੜਾ ਪਖੰਡ ਆ ਨਾ, ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਜ਼ਿਆਦਾ ਚਲਾਇਆ ਜਾ ਰਿਹਾ। ਸੋ ਬਾਬਾ ਦੀਪ ਸਿੰਘ ਜਿਹੜੇ ਨੇ, ਉਹਨਾਂ ਨੂੰ ਸਿੱਖਾਂ ਦਾ ਗੁਰੂ ਬਣਾ ਕੇ, ਜਿਵੇਂ ਉਹ ਸਾਡੇ ਗਿਆਰ੍ਹਵੇਂ ਗੁਰੂ ਹੁੰਦੇ ਆ, ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਪਰ ਇਹ ਅਜੋਕਾ ਸੱਚ ਆ ਕਿ ਬਾਬਾ ਦੀਪ ਸਿੰਘ ਦੀ ਜਿਹੜੀ ਕਾਲਪਨਿਕ ਤਸਵੀਰ ਆ, ਉਹਨੂੰ ਰੱਖ ਕੇ, ਉਹਦੇ ਅੱਗੇ ਜੋਤਾਂ ਜਾਂ ਟੱਲ ਰੱਖ ਕੇ ਜਾਂ ਹੋਰ ਪੂਜਾ ਦੀ ਸਮੱਗਰੀ ਰੱਖ ਕੇ ਇਦਾਂ ਰਿਪਰੈਜ਼ੈਂਟ ਕੀਤਾ ਜਾ ਰਿਹਾ ਕਿ ਜਿਵੇਂ ਬਾਬਾ ਦੀਪ ਸਿੰਘ ਜਿਹੜਾ ਹੈ ਉਹ ਸਿੱਖਾਂ ਦਾ ਗੁਰੂ ਹੈ। ਜਦ ਕਿ ਸਾਨੂੰ ਸਮਝਣ ਦੀ ਇਹ ਲੋੜ ਆ ਕਿ ਬਾਬਾ ਦੀਪ ਸਿੰਘ ਇੱਕ ਮਹਾਨ ਯੋਧੇ ਹਨ, ਜਿਨ੍ਹਾਂ ਨੇ ਗੁਰੂ ਘਰ ਦੀ ਅਜ਼ਮਤ ਦੀ ਖਾਤਰ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਆਪਣੀ ਕੁਰਬਾਨੀ ਦੇ ਦਿੱਤੀ। ਜਸਟ ਉਦਾਂ ਹੀ ਜਿਵੇਂ ਭਾਈ ਮਨੀ ਸਿੰਘ ਜਾਂ ਹੋਰ ਜਿੰਨੇ ਅਸੀਂ, ਭਾਈ ਤਾਰੂ ਸਿੰਘ ਨੇ ਆਪਣਾ ਖੋਪਰ ਲੁਹਾਇਆ। ਪਰ ਸਾਡੀ ਸਾਡੇ ਸਾਹਮਣੇ ਕਿਉਂਕਿ ਬਾਬਾ ਦੀਪ ਸਿੰਘ ਨੂੰ ਇਦਾਂ ਕਹਿ ਲਓ ਵੀ ਇਹਨਾਂ ਨੇ ਚੁਪਹਿਰਿਆਂ ਦਾ ਬ੍ਰਾਂਡ ਐਂਬੈਸਡਰ ਬਣਾ ਕੇ ਉਹਦੇ ਨਾਂ ਤੇ ਜਿਹੜਾ ਹੈ ਪਖੰਡ ਇਦਾਂ ਕੀਤਾ ਜਾ ਰਿਹਾ। ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਜਦੋਂ ਮੰਗਣ ਦੀ ਗੱਲ ਕੀਤੀ ਜਾਂ ਦਾਤ ਦੀ ਗੱਲ ਕੀਤੀ, ਤੇ ਉਹਨਾਂ ਵੀ ਇੱਕ ਰੱਬ, ਇੱਕ ਵਾਹਿਦ, ਇੱਕੋ ਇੱਕ ਪਰਮੇਸ਼ਰ ਦੇ ਅੱਗੇ ਜਿਹੜੀ ਹੈ ਮੰਗ ਰੱਖਣ ਦੀ ਗੱਲ ਕੀਤੀ ਆ, ਨਾ ਕਿ ਕਿਸੇ ਸ਼ਹੀਦ ਦੀ ਪੂਜਾ ਕਰਨ ਦੀ ਗੱਲ ਕੀਤੀ ਹੈ ਜਿਵੇਂ ਕੀਤੀ ਜਾ ਰਹੀ ਹੈ। ਅਸੀਂ ਬਾਬਾ ਦੀਪ ਸਿੰਘ ਦੇ ਜੀਵਨ ਤੋਂ ਇੰਸਪੀਰੇਸ਼ਨ ਲੈ ਸਕਦੇ ਹਾਂ, ਅਸੀਂ ਬਾਬਾ ਦੀਪ ਦੀਪ ਸਿੰਘ ਦੇ ਜੀਵਨ ਤੋਂ ਕੁਝ ਨਾ ਕੁਝ ਸਿੱਖ ਸਕਦੇ ਹਾਂ, ਪਰ ਜਿਵੇਂ ਉਹਨਾਂ ਨੂੰ ਇਹ ਜਿਹੜੇ ਅਜੋਕਾ ਮਾਡਰਨ ਕੈਨੇਡਾ ਦਾ ਜਿਹੜਾ ਡੇਰਾਵਾਦ ਆ, ਜਿਹੜਾ ਵਰਤ ਰਿਹਾ ਉਹਨਾਂ ਨੂੰ, ਉਹਨਾਂ ਦੀਆਂ ਤਸਵੀਰਾਂ ਰੱਖ ਕੇ ਉਹਨਾਂ ਦੀ ਪੂਜਾ ਕਰਵਾ ਰਿਹਾ ਹੈ, ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ, ਬਾਬਾ ਦੀਪ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣਾਉਣ ਦੀ ਇੱਕ ਜਿਹੜੀ ਹੈ ਕਵਾਇਦ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਸੋ ਸਾਨੂੰ ਬਿਲਕੁਲ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ ਵੀ ਇਹਨਾਂ ਨੂੰ ਹੋਰ ਕੋਈ ਸ਼ਹੀਦ ਨਹੀਂ ਦਿਖੇਗਾ, ਕਿਉਂਕਿ ਬਾਬਾ ਦੀਪ ਸਿੰਘ ਦੇ ਨਾਂ ਤੇ ਇਹਨਾਂ ਦੀਆਂ ਦੁਕਾਨਦਾਰੀਆਂ ਚੱਲ ਰਹੀਆਂ। ਤੁਸੀਂ ਕੋਈ ਗੁਰਦੁਆਰਾ ਵੇਖ ਲਓ, ਬਾਬਾ ਦੀਪ ਸਿੰਘ ਦੇ ਨਾਂ ਤੇ ਖੋਲ੍ਹ ਦਿਓ ਤੇ ਉੱਥੇ ਮੱਲੋ ਮੱਲੀ ਲੋਕ ਜਿਹੜੇ ਜ਼ਿਆਦੇ ਜਾਣਗੇ, ਕਿਉਂਕਿ ਉਹਨਾਂ ਨੇ ਸਾਡੀ ਜਿਹੜੀ ਹੈ ਨਾ, ਇਦਾਂ ਕਹਿ ਲਓ ਵੀ ਸਾਡੀ ਕਮਜ਼ੋਰੀ ਸਿੱਖਾਂ ਦੀ ਉਹਨਾਂ ਦੇ ਹੱਥ ਲੱਗ ਗਈ ਆ ਵੀ ਇਹਨਾਂ ਨੂੰ ਕਿਵੇਂ ਆਪਾਂ ਕੈਪਚਰ ਕਰਨਾ। ਇਸ ਕਰਕੇ ਸਾਧ ਸੰਗਤ ਜੀ, ਬੇਨਤੀ ਸਿਰਫ ਇੰਨੀ ਆ ਕਿ ਅਸੀਂ ਆਪ ਬਾਣੀ ਨੂੰ ਪੜ੍ਹੀਏ, ਸਮਝੀਏ। ਜੇ ਸਾਡੀ ਮੰਨ ਲਓ ਜੇ ਸਾਡੀ ਕੋਈ ਮੰਗ ਵੀ ਆ ਤੇ ਬਾਣੀ 'ਚ ਕਿੱਥੇ ਲਿਖਿਆ ਵਾ ਵੀ ਕਿਸੇ ਸ਼ਹੀਦ ਦੀ ਤਸਵੀਰ ਲਾ ਕੇ ਜਾਂ ਕਿਸੇ ਸ਼ਹੀਦਾਂ ਦੇ ਅੱਗੇ ਖਲੋ ਕੇ ਤੁਸੀਂ ਕੋਈ ਮੰਗ ਕਰੋ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝੋ। ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹ ਲਓ, ਉਹਨਾਂ ਨੇ ਗੁਰੂ ਦਰਬਾਰ ਦੀ ਖਾਤਰ ਹੀ ਸਾਰਾ ਕੁਝ ਕੀਤਾ ਨਾ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਗੁਰੂ ਨੂੰ ਮੁੱਖ ਰੱਖਿਆ ਨਾ। ਇਸ ਕਰਕੇ ਅਸੀਂ ਆਪਣੇ ਆਪ ਦੀ ਆਪਣੀ ਜ਼ਿੰਦਗੀ ਵਿੱਚ ਗੁਰੂ ਨੂੰ ਕਿਉਂ ਨਹੀਂ ਮੁੱਖ ਰੱਖ ਰਹੇ? ਅਸੀਂ ਇੱਕ ਅਕਾਲ ਪੁਰਖ ਨੂੰ ਕਿਉਂ ਨਹੀਂ ਮੰਨ ਰਹੇ? ਅਸੀਂ ਇਹਨਾਂ ਦੇ ਪਖੰਡ ਤੋਂ ਬਚੀਏ। ਬਾਕੀ ਜੇ ਕਿਸੇ ਦਾ ਸਮਾਂ ਬਰਬਾਦ ਹੁੰਦਾ, ਜੇ ਕਿਸੇ ਦਾ ਟਾਈਮ ਵੇਸਟ ਹੁੰਦਾ, ਜੇ ਤੁਸੀਂ ਫਾਈਨੈਂਸ਼ੀਅਲੀ ਜਾਂ ਤੁਹਾਡਾ ਮਾਨਸਿਕ ਤੌਰ ਤੇ ਤੁਹਾਡਾ ਸ਼ੋਸ਼ਣ ਹੁੰਦਾ, ਉਹਦੇ ਨਾਲ ਕਿਸੇ ਨੂੰ ਕੀ ਫਰਕ ਪੈਂਦਾ? ਤੁਸੀਂ ਜਾ ਕੇ ਜੇ ਤੁਹਾਨੂੰ ਲੱਗਦਾ ਤੁਸੀਂ ਕਰੀ ਜਾਓ, ਕਿਹੜੀ ਕਿਸੇ ਨੇ ਬਾਂਹ ਫੜ ਲੈਣੀ ਆ। ਪਰ ਜੇ ਅਸੀਂ ਸੱਚੀ ਗੁਰੂ ਦੇ ਸਿੱਖ ਹਾਂ ਤੇ ਇੱਕ ਅਕਾਲ ਪੁਰਖ ਤੋਂ ਬਿਨਾਂ ਪੂਰੀ ਬਾਣੀ ਦੇ ਵਿੱਚ ਕਿਤੇ ਨਹੀਂ ਐਸਾ ਲਿਖਿਆ ਹੋਇਆ ਵੀ ਤੁਸੀਂ ਕਿਸੇ ਸ਼ਹੀਦ ਦੀ ਫੋਟੋ ਲਾ ਕੇ ਜਾਂ ਕਿਸੇ ਸ਼ਹੀਦ ਦੇ ਪਾਸ ਜਾ ਕੇ ਅਰਦਾਸਾਂ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰਿਆਂ ਦਾ ਜਿਹੜਾ ਪਖੰਡ ਆ ਨਾ, ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਜ਼ਿਆਦਾ ਚਲਾਇਆ ਜਾ ਰਿਹਾ। ਸੋ ਬਾਬਾ ਦੀਪ ਸਿੰਘ ਜਿਹੜੇ ਨੇ, ਉਹਨਾਂ ਨੂੰ ਸਿੱਖਾਂ ਦਾ ਗੁਰੂ ਬਣਾ ਕੇ, ਜਿਵੇਂ ਉਹ ਸਾਡੇ ਗਿਆਰ੍ਹਵੇਂ ਗੁਰੂ ਹੁੰਦੇ ਆ, ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਪਰ ਇਹ ਅਜੋਕਾ ਸੱਚ ਆ ਕਿ ਬਾਬਾ ਦੀਪ ਸਿੰਘ ਦੀ ਜਿਹੜੀ ਕਾਲਪਨਿਕ ਤਸਵੀਰ ਆ, ਉਹਨੂੰ ਰੱਖ ਕੇ, ਉਹਦੇ ਅੱਗੇ ਜੋਤਾਂ ਜਾਂ ਟੱਲ ਰੱਖ ਕੇ ਜਾਂ ਹੋਰ ਪੂਜਾ ਦੀ ਸਮੱਗਰੀ ਰੱਖ ਕੇ ਇਦਾਂ ਰਿਪਰੈਜ਼ੈਂਟ ਕੀਤਾ ਜਾ ਰਿਹਾ ਕਿ ਜਿਵੇਂ ਬਾਬਾ ਦੀਪ ਸਿੰਘ ਜਿਹੜਾ ਹੈ ਉਹ ਸਿੱਖਾਂ ਦਾ ਗੁਰੂ ਹੈ। ਜਦ ਕਿ ਸਾਨੂੰ ਸਮਝਣ ਦੀ ਇਹ ਲੋੜ ਆ ਕਿ ਬਾਬਾ ਦੀਪ ਸਿੰਘ ਇੱਕ ਮਹਾਨ ਯੋਧੇ ਹਨ, ਜਿਨ੍ਹਾਂ ਨੇ ਗੁਰੂ ਘਰ ਦੀ ਅਜ਼ਮਤ ਦੀ ਖਾਤਰ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਆਪਣੀ ਕੁਰਬਾਨੀ ਦੇ ਦਿੱਤੀ। ਜਸਟ ਉਦਾਂ ਹੀ ਜਿਵੇਂ ਭਾਈ ਮਨੀ ਸਿੰਘ ਜਾਂ ਹੋਰ ਜਿੰਨੇ ਅਸੀਂ, ਭਾਈ ਤਾਰੂ ਸਿੰਘ ਨੇ ਆਪਣਾ ਖੋਪਰ ਲੁਹਾਇਆ। ਪਰ ਸਾਡੀ ਸਾਡੇ ਸਾਹਮਣੇ ਕਿਉਂਕਿ ਬਾਬਾ ਦੀਪ ਸਿੰਘ ਨੂੰ ਇਦਾਂ ਕਹਿ ਲਓ ਵੀ ਇਹਨਾਂ ਨੇ ਚੁਪਹਿਰਿਆਂ ਦਾ ਬ੍ਰਾਂਡ ਐਂਬੈਸਡਰ ਬਣਾ ਕੇ ਉਹਦੇ ਨਾਂ ਤੇ ਜਿਹੜਾ ਹੈ ਪਖੰਡ ਇਦਾਂ ਕੀਤਾ ਜਾ ਰਿਹਾ। ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਜਦੋਂ ਮੰਗਣ ਦੀ ਗੱਲ ਕੀਤੀ ਜਾਂ ਦਾਤ ਦੀ ਗੱਲ ਕੀਤੀ, ਤੇ ਉਹਨਾਂ ਵੀ ਇੱਕ ਰੱਬ, ਇੱਕ ਵਾਹਿਦ, ਇੱਕੋ ਇੱਕ ਪਰਮੇਸ਼ਰ ਦੇ ਅੱਗੇ ਜਿਹੜੀ ਹੈ ਮੰਗ ਰੱਖਣ ਦੀ ਗੱਲ ਕੀਤੀ ਆ, ਨਾ ਕਿ ਕਿਸੇ ਸ਼ਹੀਦ ਦੀ ਪੂਜਾ ਕਰਨ ਦੀ ਗੱਲ ਕੀਤੀ ਹੈ ਜਿਵੇਂ ਕੀਤੀ ਜਾ ਰਹੀ ਹੈ। ਅਸੀਂ ਬਾਬਾ ਦੀਪ ਸਿੰਘ ਦੇ ਜੀਵਨ ਤੋਂ ਇਨਸਪੀਰੇਸ਼ਨ ਲੈ ਸਕਦੇ ਹਾਂ, ਅਸੀਂ ਬਾਬਾ ਦੀਪ ਦੀਪ ਸਿੰਘ ਦੇ ਜੀਵਨ ਤੋਂ ਕੁਝ ਨਾ ਕੁਝ ਸਿੱਖ ਸਕਦੇ ਹਾਂ, ਪਰ ਜਿਵੇਂ ਉਹਨਾਂ ਨੂੰ ਇਹ ਜਿਹੜੇ ਅਜੋਕਾ ਮਾਡਰਨ ਕੈਨੇਡਾ ਦਾ ਜਿਹੜਾ ਡੇਰਾਵਾਦ ਆ, ਜਿਹੜਾ ਵਰਤ ਰਿਹਾ, ਉਹਨਾਂ ਨੂੰ ਉਹਨਾਂ ਦੀਆਂ ਤਸਵੀਰਾਂ ਰੱਖ ਕੇ ਉਹਨਾਂ ਦੀ ਪੂਜਾ ਕਰਵਾ ਰਿਹਾ ਹੈ, ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ, ਬਾਬਾ ਦੀਪ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣਾਉਣ ਦੀ ਇੱਕ ਜਿਹੜੀ ਹੈ ਕਵਾਇਦ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਸੋ ਸਾਨੂੰ ਬਿਲਕੁਲ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ।